ਸਾਡਾ ਧਰਮ ਜਿਹੜਾ ਉਹ ਇਹ ਹੈ ਕਿ ਗਊ ਤੇ ਗਰੀਬ ਦੀ ਰੱਖਿਆ ਕਰਨੀ। ਇਹਦੇ ਵਿੱਚ ਸਿਆਸਤ ਕਿਹੜੀ ਲਾਂਭੇ ਰਹਿ ਜਾਂਦੀ, ਮੈਨੂੰ ਸਮਝ ਨਹੀਂ ਆਉਂਦੀ। ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਐਡਾ ਵੱਡਾ ਕੰਮ ਕੀਤਾ ਇੱਥੇ, ਕਿੰਨੇ ਗਰੀਬ ਵਸਾਏ ਨੇ, ਇਹਦਾ ਇਹਦੀ ਕੋਈ ਮਿਸਾਲ ਨਹੀਂ ਮਿਲਦੀ। ਅੱਗੇ ਨੂੰ ਵੀ ਕੋਈ ਇਸ ਤਰ੍ਹਾਂ ਦਾ ਚਾਨਣ ਨਹੀਂ ਦਿਸਦਾ ਕਿ ਕਿਸ ਤਰ੍ਹਾਂ ਸਤਿਗੁਰਾਂ ਨੇ ਪਾਕਿਸਤਾਨ ਬਣਨ ਤੋਂ ਪਹਿਲਾਂ ਸਾਰਿਆਂ ਨੂੰ ਆਖਿਆ ਕਿ ਨਿਕਲ ਆਓ। ਸਿਰਫ ਨਾਮਧਾਰੀਆਂ ਨੂੰ ਹੀ ਨਹੀਂ, ਜਿਹੜੇ ਵੀ ਬਚਨ ਮੰਨਣ ਵਾਲੇ, ਸੁਣਨ ਵਾਲੇ ਸਨ, ਸਾਰਿਆਂ ਨੂੰ ਆਖਿਆ ਕਿ ਜੇ ਮੇਰੀ ਗੱਲ ਠੀਕ ਨਾ ਹੋਈ ਤੇ ਫਿਰ ਵਾਪਸ ਆ ਜਾਇਓ, ਇੱਕ ਵਾਰ ਨਿਕਲ ਆਓ ਇੱਥੋਂ। ਜਿਹੜੇ ਨਿਕਲੇ ਉਹ ਸੁਖੀ ਰਹੇ। ਸੋ ਇੱਥੇ ਲਿਆ ਕੇ ਆਪਣੇ ਤੇ ਬੜੀਆਂ ਤਕਲੀਫਾਂ ਝੱਲ ਕੇ ਤੁਹਾਨੂੰ ਵਸਾਇਆ। ਤੁਹਾਨੂੰ ਇਹ ਪਤਾ ਹੈ ਕਿ ਦਰਖਤ ਜਿਹੜਾ ਨਾ, ਉਹ ਆਪਣੀ ਛਾਵੇਂ ਆਪ ਨਹੀਂ ਬਹਿੰਦਾ, ਆਪ ਧੁੱਪ ਝੱਲਦਾ, ਹਨੇਰੀ ਝੱਲਦਾ, ਸਭ ਕੁਝ ਝੱਲਦਾ, ਲੋਕਾਂ ਨੂੰ ਸੁੱਖ ਦਿੰਦਾ ਥੱਲੇ ਬਹਾ ਕੇ। ਨਦੀ ਆਪਣਾ ਪਾਣੀ ਆਪ ਨਹੀਂ ਪੀਂਦੀ, ਲੋਕ ਉਸ ਤੋਂ ਫਾਇਦਾ ਉਠਾਉਂਦੇ ਨੇ। ਸਤਿਗੁਰੂ ਜੀ ਹੁਕਮ ਕਰਿਆ ਕਰਦੇ ਸਨ, ਇਹ ਰਸਾਇਣੀ ਜਿਹੜਾ ਇੱਥੇ ਬੈਠਾ ਹੋਵੇ, ਜੇ ਬਾਰਾਂ ਬਾਰਾਂ ਕੋਹ ਤੱਕ ਕੋਈ ਭੁੱਖਾ ਮਰਦਾ ਤੇ ਰਸਾਇਣੀ ਨੂੰ ਪਾਪ ਲੱਗਦਾ। ਉਹ ਇਹ ਨਹੀਂ ਸਨ ਆਂਹਦੇ ਤੁਸੀਂ ਕੀ ਕਰਦੇ ਹੋ, ਉਹ ਵੇਖਦੇ ਨੇ ਅਸੀਂ ਕੀ ਕਰਦੇ ਹਾਂ। ਸੋ ਤੁਸੀਂ ਤੁਸੀਂ ਵੀ ਇਸ ਚੀਜ਼ ਅਪਣਾਓ ਕਿ ਗਊ ਤੇ ਗਰੀਬ ਦੀ ਰੱਖਿਆ ਵਾਲੀ, ਤੇ ਜਿਹੜੀ ਗੁਰੂ ਨਾਨਕ ਨੇ ਗੱਲ ਲਿਖੀ ਹੈ ਉਸ ਨੂੰ ਅਸੀਂ ਅਪਣਾ ਲਈਏ। ਤੇ ਜਿਸ ਤਰ੍ਹਾਂ ਤੁਹਾਨੂੰ ਮੈਂ ਅੱਗੇ ਦੱਸਿਆ, ਹੌਲੀ ਹੌਲੀ ਤਜਰਬਾ ਕਰਨ ਨਾਲ ਮਨ ਵੀ ਸਤਿਗੁਰਾਂ ਦੀ ਕਿਰਪਾ ਨਾਲ ਠੀਕ ਜ਼ਰੂਰ ਹੋਏਗਾ। ਭਜਨ ਬਾਣੀ ਕਰੀਏ, ਗਰੀਬਾਂ ਦੀ ਮਦਦ ਹੋਵੇ ਤੇ ਗਊ ਦੀ ਰੱਖਿਆ ਹੋਵੇ।